ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਹਾਣੀ ਹੈ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਜੀਵਨ ਦੀ, ਜਿੱਥੇ ਇੱਕ ਇਨਸਾਨ ਜੋ ਸਭ ਤੋਂ ਬੁਰੇ ਰਸਤੇ ਤੇ ਸੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਸੁਣ ਕੇ ਆਪਣੀ ਜ਼ਿੰਦਗੀ ਬਦਲ ਲੈਂਦਾ ਹੈ। ਆਓ ਸ਼ੁਰੂ ਕਰੀਏ। ਇੱਕ ਨਗਰ ਵਿੱਚ ਇੱਕ ਵਿਅਕਤੀ ਰਹਿੰਦਾ ਸੀ ਜਿਸ ਦਾ ਨਾਂ ਸੱਜਣ ਸੀ। ਲੋਕ ਉਸ ਨੂੰ ਸੱਜਣ ਕਹਿੰਦੇ ਸਨ, ਪਰ ਅਸਲ ਵਿੱਚ ਉਹ ਇੱਕ ਠੱਗ ਸੀ। ਉਹ ਆਪਣੇ ਘਰ ਨੂੰ ਧਰਮਸ਼ਾਲਾ ਬਣਾ ਕੇ ਰਾਤ ਨੂੰ ਆਏ ਮੁਸਾਫਰਾਂ ਨੂੰ ਖਾਣਾ ਖਵਾਉਂਦਾ ਤੇ ਫਿਰ ਉਹਨਾਂ ਨੂੰ ਮਾਰ ਕੇ ਉਹਨਾਂ ਦਾ ਮਾਲ ਲੁੱਟ ਲੈਂਦਾ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਉਸਦੇ ਘਰ ਗਏ। ਸੱਜਣ ਨੇ ਸੋਚਿਆ ਕਿ ਇਹ ਵੀ ਕੋਈ ਅਮੀਰ ਬੰਦੇ ਹਨ, ਰਾਤ ਨੂੰ ਮੈਨੂੰ ਚੰਗੀ ਕਮਾਈ ਹੋਵੇਗੀ। ਉਸਨੇ ਗੁਰੂ ਜੀ ਨੂੰ ਭੋਜਨ ਛਕਾਇਆ ਤੇ ਫਿਰ ਸੌਣ ਲਈ ਜਗ੍ਹਾ ਦਿੱਤੀ। ਗੁਰੂ ਜੀ ਨੇ ਸੌਣ ਤੋਂ ਪਹਿਲਾਂ ਸ਼ਬਦ ਕੀਰਤਨ ਸ਼ੁਰੂ ਕਰ ਦਿੱਤਾ। ਬਾਹਰ ਤੋਂ ਸੋਨਾ ਚਮਕਦਾ ਹੈ, ਪਰ ਅੰਦਰ ਤੋਂ ਮੈਲਾ ਹੁੰਦਾ ਹੈ। ਮਤਲਬ ਇਨਸਾਨ ਦਾ ਅਸਲ ਰੂਪ ਉਸਦੇ ਦਿਲ ਤੇ ਕਰਮ ਨਾਲ ਹੈ, ਨਾ ਕਿ ਬਾਹਰਲੀ ਚਮਕ ਨਾਲ। ਸ਼ਬਦ ਕੀਰਤਨ ਸੁਣ ਕੇ ਸੱਜਣ ਦੇ ਦਿਲ ਨੂੰ ਚੰਗਾ ਲੱਗਾ। ਉਸਨੇ ਸੋਚਿਆ, ਇਹ ਸ਼ਬਦ ਤਾਂ ਮੇਰੇ ਜੀਵਨ ਦਾ ਸੱਚ ਕਹਿ ਰਹੇ ਹਨ। ਮੈਂ ਬਾਹਰ ਤੋਂ ਸੱਜਣ ਹਾਂ, ਪਰ ਅੰਦਰ ਤੋਂ ਠੱਗ ਹਾਂ। ਸੱਜਣ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਰੋ ਕੇ ਬੇਨਤੀ ਕੀਤੀ, ਗੁਰੂ ਜੀ, ਮੈਂ ਬਹੁਤ ਬੁਰੇ ਕੰਮ ਕੀਤੇ ਹਨ। ਮੈਂ ਹੁਣ ਆਪਣੀ ਜ਼ਿੰਦਗੀ ਬਦਲਣਾ ਚਾਹੁੰਦਾ ਹਾਂ, ਕਿਰਪਾ ਕਰੋ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਸੱਚਾ ਸੱਜਣ ਉਹ ਹੈ ਜੋ ਹੋਰਾਂ ਦੀ ਮਦਦ ਕਰੇ, ਨਾ ਕਿ ਉਹਨਾਂ ਨੂੰ ਨੁਕਸਾਨ ਪਹੁੰਚਾਵੇ। ਹੁਣ ਤੋਂ ਬਾਅਦ ਆਪਣਾ ਘਰ ਧਰਮਸ਼ਾਲਾ ਬਣਾਓ, ਜਿੱਥੇ ਗਰੀਬ ਤੇ ਮੁਸਾਫਿਰ ਸਕੂਨ ਪਾ ਸਕਣ। ਉਸ ਤੋਂ ਬਾਅਦ ਸੱਜਣ ਠੱਗ ਸੱਚਮੁੱਚ ਸੱਜਣ ਬਣ ਗਿਆ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਵਾਹਿਗੁਰੂ ਦਾ ਨਾਮ ਜਪਣ ਨਾਲ ਇੱਕ ਬੁਰਾ ਇਨਸਾਨ ਦਾ ਦਿਲ ਵੀ ਬਦਲ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।